ਜਦੋਂ guru sahib ਜੀ ਅੰਦਰੋਂ ਪਰਦੇ ਖੋਲ ਦਿੰਦੇ ਹਨਗੇ ਹਉਮੈ ਦੇ, ਉਦੋਂ ਦਿਵ ਦ੍ਰਿਸ਼ਟੀ, ਵੱਡੀ ਦ੍ਰਿਸ਼ਟੀ ਜਾਗ ਪੈਂਦੀ ਹੈ।
ਦੇਖੈ ਮੁਕਤ ਭੰਡਾਰਾ।
ਮੁਕਤੀ ਦੇ ਭੰਡਾਰੇ ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ। ਜੋ ਬ੍ਰਹਮੰਡ ਵਿੱਚ ਚੀਜ਼ ਉਹ ਇੱਕ ਦੇਹ 'ਚ ਦਿਸਣ ਲੱਗ ਜਾਂਦੀ ਹੈ। ਇਸ ਤਰ੍ਹਾਂ ਦਿਵ ਦ੍ਰਿਸ਼ਟੀ ਵੱਡੀ ਦ੍ਰਿਸ਼ਟੀ ਹੋ ਜਾਂਦੀ ਹੈ। ਉਹ ਦੇਖ ਲੈਂਦਾ ਮੁਕਤੀ ਦੇ ਭੰਡਾਰੇ ਨੂੰ, ਸ਼ਲੋਕ, ਸਮੀਪ, ਸਰੂਪ, ਸਰੀਰ ਆਦਿਕ ਮੁਕਤੀਆਂ, ਕੈਵਲ ਮੋਖ, ਜੀਵਨ ਮੋਖ, ਵਿਦੇਹ ਮੁਕਤ ਆਦਿਕ, ਇਹ ਸਾਰੀਆਂ ਨੂੰ ਭੰਡਾਰੇ ਨੂੰ ਵੇਖ ਲੈਂਦਾ। ਹਿਰਦੇ ਦੇ ਅੰਦਰ ਖੁੱਲ ਜਾਂਦੀਆਂ ਸਾਰੀਆਂ ਚੀਜ਼ਾਂ। ਜਦੋਂ ਦਸਵਾਂ ਦੁਆਰ ਅੰਦਰੋਂ ਖੋਲ ਦਿੰਦੇ ਆ, ਤ੍ਰਿਪਟੀ ਛੂਟੇ, ਦਸਵਾਂ ਦਰ ਖੂਲੇ ਤਾਮਨ ਖੀਵਾ ਭਾਈ, ਇੜਾ ਪਿੰਗਲਾ ਔਰ ਸੁਖਮਨਾ, ਇਹ ਤਿੰਨਾਂ ਦੀ ਤ੍ਰਿਪਟੀ ਜਦੋਂ ਖੁੱਲ ਜਾਂਦੀ ਹੈ, ਉਦੋਂ ਦਸਵੇਂ ਦੁਆਰ ਤੇ ਦਿਵ ਦ੍ਰਿਸ਼ਟੀ ਹੁੰਦੀ ਹੈ। ਜੋ ਦੁਨੀਆ 'ਚ ਵਰਤਦਾ ਉਹ ਸਾਰਾ ਉਹਨੂੰ ਦਿਸਣ ਲੱਗ ਜਾਂਦਾ ਸਮਾਧੀ ਦੇ ਅੰਦਰ। ਇਸ ਪ੍ਰਕਾਰ ਦੀ ਦ੍ਰਿਸ਼ਟੀ ਹੋ ਜਾਂਦੀ ਹੈ। ਮੁਕਤੀ ਦਾ ਭੰਡਾਰਾ ਸਹਸਤਰ ਕਵਲ ਦਸਵੇਂ ਦੁਆਰ ਦੇ ਜੋ ਮੂਰਧਨੀ ਸਥਾਨ ਦੇ ਵਿੱਚ ਹੈ, ਉਸ ਸਥਾਨ ਦੇ ਅੰਦਰ ਗੁਰੂ ਦਾ ਵਾਸਾ ਹੈ। ਗੁਰਾਂ ਦੀ ਕਿਰਪਾ ਕਰਕੇ ਮੁਕਤੀ ਦਾ ਭੰਡਾਰਾ ਗਿਆਨ ਵੇਖ ਲੈਂਦਾ, ਪ੍ਰਾਪਤ ਕਰ ਲੈਂਦਾ ਹੈ।
ਅੰਦਰ ਮਹਿਲ ਅਨੇਕ ਹੈ।
ਅੰਦਰ ਸਾਧ ਸੰਗਤ ਜੀ ਅਨੇਕਾਂ ਹੀ ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਬ੍ਰਹਮੰਡ ਤੇ ਇੱਕ ਇੱਕ ਦੇਹ ਵਿੱਚ ਹੈ, ਅਨੇਕਾਂ ਹੀ ਮਹਿਲ ਆਕਾਰ ਹਨਗੇ, ਅਨੇਕਾਂ ਹੀ ਮਹਿਲ ਦੇਹਾਂ ਹਨਗੀਆਂ। ਉਹ ਮਹਲ ਰੂਪ ਜੋ ਬ੍ਰਹਮ ਹੈ ਨਾ, ਉਹਦੇ ਅੰਦਰ ਅਨੇਕਾਂ ਜੀ ਜੰਤ ਬ੍ਰਹਮੰਡ ਖੰਡ ਰੋਮ ਰੋਮ ਵਿੱਚ ਕਰੋੜਾਂ ਹੀ ਹਨ। ਕੋਟ ਬ੍ਰਹਮੰਡ ਕੋ ਠਾਕੁਰ ਸਾਮੀ ਹੈ।
ਜੀਉ ਕਰੇ ਵਸੇਰਾ।
ਉਹਦੇ ਵਿੱਚ ਫਿਰ ਜੀਵ ਵਾਸਾ ਕਰਦਾ ਉਸ ਬ੍ਰਹਮ ਵਿੱਚ। ਜਦੋਂ ਦਿਵ ਦ੍ਰਿਸ਼ਟੀ ਹੋ ਜਾਂਦੀ ਹੈ, ਅੱਗੇ ਐਵੇਂ ਜਿਸ ਪ੍ਰਕਾਰ ਸਾਧ ਸੰਗਤ ਜੀ ਸੂਰਜ ਦੇ ਸਾਹਮਣੇ ਇੱਕ ਰੇਤੇ ਦਾ ਅਬਰਕ ਜਿਹਾ ਮੋੜਾ ਜਿਹਾ ਤਿਲਕ ਜਿਹੜਾ ਹੈ ਉਹ ਚਮਕਦਾ ਹੁੰਦਾ ਸੂਰਜ ਦੀ ਕਿਰਨ ਨਾਲ, ਐ ਉਸ ਪਰਮੇਸ਼ਰ ਦੇ ਅੱਗੇ ਇਹ ਮਨ ਹੈ ਇੱਕ ਚੀਜ਼, ਇਹ ਕਰੋੜਾਂ ਬ੍ਰਹਮੰਡਾਂ ਦਾ ਅਜੇ ਤਿਰਬਲੇ ਦੀ ਨਿਆਈ। ਉਦੋਂ ਫਿਰ ਇਹ ਜੀਵ ਭਾਵ ਛੱਡ ਕਰਕੇ ਉਸ ਬ੍ਰਹਮ ਚੇਤਨ ਦੇ ਵਿੱਚ ਹੀ ਵਾਸਾ ਕਰ ਲੈਂਦਾ। ਅੰਦਰ ਹੀ ਮਹੱਲ, ਅਨੇਕਾਂ ਮਹੱਲਾਂ ਦੇ ਅੰਦਰ ਇੱਕੋ ਹੀ ਬ੍ਰਹਮ ਹੈ, ਉਸ ਨੂੰ ਵੇਖ ਕੇ ਉਹ 'ਚ ਵਸਣਾ ਕਰਦਾ ਹੈ।
ਮਨ।